ਤੁਸੀਂ ਦੇਖ ਸਕਦੇ ਹੋ ਭੈਣ ਨੰਗੇ ਨੇ ਪੈਰਾਂ ਤੋਂ ਵੀ ਤੇ ਇਸ ਸੰਘਰਸ਼ ਦਾ ਹਿੱਸਾ ਬਣੇ ਨੇ। ਭੈਣੇ, ਤੁਹਾਨੂੰ ਜਿਹੜੇ ਪੈਰਾਂ ਤੋਂ ਵੀ ਤੁਸੀਂ ਨੰਗੇ ਇਸ ਤਰ੍ਹਾਂ ਕਿਵੇਂ ਸੰਘਰਸ਼ ਦੇ ਵਿੱਚ ਤੁਸੀਂ ਫਿਰ ਰਹੇ ਹੋ?
ਜਿਹੜੀ ਸੈਨੇਟ ਦੀ ਮੰਗ ਹੈ, ਇਹਨਾਂ ਨੇ ਮੰਨ ਤਾਂ ਲਈ ਹੈ ਕੇਂਦਰ ਨੇ, ਪਰ ਕੀ ਇਲੈਕਸ਼ਨ ਨੂੰ ਹੀ ਬਹਾਲੀ ਨਹੀਂ ਦਿੱਤੀ। ਕੋਈ ਵੀ ਵੀਸੀ ਨੇ ਡੇਟ ਜਾਰੀ ਨਹੀਂ ਕੀਤੀ ਕਿ ਇਲੈਕਸ਼ਨ ਕਿੰਨੀ ਨੂੰ ਹੋਣਗੇ। ਇੱਥੇ ਬੰਬ ਡਿਟੈਕਸ਼ਨ ਇਹਨਾਂ ਨੇ ਇੱਥੇ ਲੈ ਕੇ ਆਏ ਨੇ, ਇੱਥੇ ਪਾਣੀ ਦੀ ਬੁਛਾੜਾਂ ਤੇ ਲੈ ਕੇ ਆਏ ਨੇ ਟੈਂਕ। ਅਸੀਂ ਅੱਤਵਾਦੀ ਹੈ? ਸਾਨੂੰ ਦੱਸਿਆ ਜਾਵੇ, ਅਸੀਂ ਕੋਈ ਇੱਥੇ ਬੰਬ ਸੱਟਾਂਗੇ? ਅਸੀਂ ਇਸ ਹੜ੍ਹ ਨੂੰ, ਅਸੀਂ ਇਸ ਇਕੱਠ ਨੂੰ ਆਪਦੀ ਜਿੱਤ ਦਾ ਫੈਸਲਾ ਹੀ ਮੰਨਦੇ ਆ। ਇੱਕ ਸੌ ਇੱਕ ਪਰਸੈਂਟ ਅਸੀਂ ਇਹ ਕਹਿ ਸਕਦੇ ਹਾਂ ਕਿ ਸਰਕਾਰ ਜਿਹੜੀ ਕੇਂਦਰ ਦੀ ਇਹ ਝੁਕ ਚੁੱਕੀ ਹੈ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜਾ ਦਸ ਤਰੀਕ ਨੂੰ ਲੋਕਾਂ ਨੂੰ ਇੱਕ ਕਾਲ ਦਿੱਤੀ ਗਈ ਸੀ ਕਿ ਤੁਸੀਂ ਇੱਥੇ ਆਪਣਾ ਇੰਨਾ ਕੁ ਇਕੱਠ ਦਿਖਾਣਾ ਕਿ ਕੇਂਦਰ ਸਰਕਾਰ ਨੂੰ ਪਤਾ ਲੱਗ ਸਕੇ ਕਿ ਅਸਲ ਦੇ ਵਿੱਚ ਯੂਨੀਵਰਸਿਟੀ ਦੇ ਉੱਤੇ ਪੰਜਾਬ ਦਾ ਹੱਕ ਹੈ ਤੇ ਯੂਨੀਵਰਸਿਟੀ ਪੰਜਾਬ ਦੀ ਹੀ ਰਹੂਗੀ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਸ਼ਮੂਲੀਅਤ ਕਰ ਰਹੇ ਨੇ, ਪਰ ਇੱਥੇ ਇੱਕ ਭੈਣ ਨੂੰ ਅਸੀਂ ਮਿਲਦੇ ਹਾਂ। ਤੁਸੀਂ ਦੇਖ ਸਕਦੇ ਹੋ ਭੈਣ ਨੰਗੇ ਨੇ ਪੈਰਾਂ ਤੋਂ ਵੀ ਤੇ ਇਸ ਸੰਘਰਸ਼ ਦਾ ਹਿੱਸਾ ਬਣੇ ਨੇ। ਭੈਣੇ, ਤੁਹਾਨੂੰ ਜਿਹੜੇ ਪੈਰਾਂ ਤੋਂ ਵੀ ਤੁਸੀਂ ਨੰਗੇ ਇਸ ਤਰ੍ਹਾਂ ਕਿਵੇਂ ਸੰਘਰਸ਼ ਦੇ ਵਿੱਚ ਤੁਸੀਂ ਫਿਰ ਰਹੇ ਹੋ?
ਬਾਈ ਜੀ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿੰਨੇ ਵੀ ਅੱਜ ਪੰਜਾਬ ਤੋਂ ਜਥੇਬੰਦੀਆਂ, ਵਿਦਿਆਰਥੀ ਵਿੰਗ ਜਾਂ ਕੋਈ ਪੋਲੀਟੀਕਲ ਪਾਰਟੀਆਂ ਦੇ ਬੰਦੇ ਜਾਂ ਕਲਾਕਾਰ ਪਹੁੰਚੇ ਆ, ਸਭ ਦਾ ਤਹਿ ਦਿਲੋਂ ਧੰਨਵਾਦ। ਇੱਥੇ ਕਾਫੀ ਲੱਖਾਂ ਦੀ ਤਾਦਾਦ ਵਿੱਚ ਜਿਹੜਾ ਇਕੱਠ ਆਇਆ ਹੋਇਆ ਹੈ ਤੇ ਕਾਫੀ ਜ਼ਿਆਦਾ ਜਿਹੜਾ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਗੇਟ ਤੇ ਰੋਕਿਆ ਵੀ ਗਿਆ ਹੈ। ਅਸੀਂ ਇੱਥੇ ਪੈਰੋਂ ਨੰਗੇ ਤਾਂ ਆਏ ਹਾਂ। ਅਸੀਂ ਹਫਤਾ ਹੋ ਗਿਆ, ਹਫਤਾ ਤੋਂ ਵੀ ਪਹਿਲਾਂ ਦੋ ਸਾਲ ਹੋ ਗਿਆ, ਸੈਨੇਟ ਦੀ ਮੰਗ ਨੂੰ ਲੈ ਕੇ ਇੱਥੇ ਅਸੀਂ ਬੈਠੇ ਸੀਗੇ। ਜਿਹੜੀ ਸੈਨੇਟ ਦੀ ਮੰਗ ਹੈ, ਇਹਨਾਂ ਨੇ ਮੰਨ ਤਾਂ ਲਈ ਹੈ ਕੇਂਦਰ ਨੇ, ਪਰ ਕੀ ਇਲੈਕਸ਼ਨ ਨੂੰ ਹੀ ਬਹਾਲੀ ਨਹੀਂ ਦਿੱਤੀ। ਕੋਈ ਵੀ ਵੀਸੀ ਨੇ ਡੇਟ ਜਾਰੀ ਨਹੀਂ ਕੀਤੀ ਕਿ ਇਲੈਕਸ਼ਨ ਕਿੰਨੀ ਨੂੰ ਹੋਣਗੇ। ਤੁਸੀਂ ਸਾਡੇ ਗਲੇ ਬੈਠ ਕੇ ਸਾਡੇ ਗਲਿਆਂ ਤੋਂ ਪਤਾ ਲਗਾ ਸਕਦੇ ਹੋ, ਸਾਡੇ ਪੈਰੋਂ ਨੰਗੇ ਪਤਾ ਲਾ ਸਕਦੇ ਹੋ ਕਿ ਅਸੀਂ ਕਿੰਨੇ ਸੰਘਰਸ਼ ਵਿੱਚ ਡਟੇ ਹੋਏ ਹਾਂ। ਸਾਡੀ ਆਹੀ ਅਪੀਲ ਹੈ ਉਸ ਕੇਂਦਰ ਦੀ ਸਰਕਾਰ ਨੇ ਵੀ, ਜੇਕਰ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੀ ਸੀ ਤੇ ਪੰਜਾਬ ਦੀ ਹੀ ਰਹੂਗੀ, ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਪੰਜਾਬੀ ਆਉਂਦੇ ਆ ਇੱਥੇ ਪੜ੍ਹਨ ਦੇ ਲਈ, ਬਾਕੀ ਵੀ ਇਲਾਕੇ ਆਉਂਦੇ ਆ, ਪਰ ਜੇਕਰ ਇਹਦਾ ਹੱਕ ਪੰਜਾਬ ਦਾ ਇੱਥੇ ਆ ਨਾ, ਕਿਉਂਕਿ ਇਹ ਪੁਆਧ ਦੇ ਇਲਾਕੇ ਤੇ ਬਣੀ ਹੋਈ ਹੈ, ਤਾਂ ਇਹ ਕੀ ਹੈ, ਪੰਜਾਬੀਆਂ ਦੀ ਯੂਨੀਵਰਸਿਟੀ ਹੈ। ਇੱਥੇ ਤੁਸੀਂ ਕਾਫੀ ਜ਼ਿਆਦਾ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿ ਲੋਕ ਵੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਏ ਹੋ। ਗੁਰੂ ਦਾ ਲੰਗਰ ਅਤੁੱਟ ਵਰਤਿਆ, ਅਸੀਂ ਵੀ ਲੰਗਰ ਵਰਤਾ ਕੇ ਹੁਣੇ ਹੀ ਇੱਥੇ ਵਾਪਸ ਆਏ ਸੀਗੇ ਜੀ।
ਬਾਈ, ਜਿਸ ਤਰ੍ਹਾਂ ਅੱਜ ਲੋਕਾਂ ਦਾ ਇਕੱਠ ਹੈ, ਕਿਉਂਕਿ ਇੱਕ ਕਾਲ, ਸਿਰਫ ਇੱਕ ਕਾਲ ਦਿੱਤੇ ਜਾਣ ਤੇ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੋ ਗਏ ਨੇ, ਲੋਕ ਇਸ ਸੰਘਰਸ਼ ਦਾ ਸਾਥ ਦੇ ਰਹੇ ਨੇ, ਕੀ ਲੱਗਦਾ ਕਿ ਹੁਣ ਜਿਹੜੀ ਕੇਂਦਰ ਸਰਕਾਰ ਆ ਉਹਨੂੰ ਜਵਾਬ ਮਿਲ ਜੂਗਾ?
ਹਾਂਜੀ ਹਾਂਜੀ, ਕੇਂਦਰ ਸਰਕਾਰ ਝੁਕੇਗੀ ਜੀ, ਇੱਕ ਸੌ ਇੱਕ ਪਰਸੈਂਟ ਝੁਕੇਗੀ, ਕਿਉਂਕਿ ਜੇਕਰ ਉਹਨੂੰ ਇੰਨਾ ਡਰ ਸੀਗਾ ਤਾਂ ਉਹਨੇ ਸਾਰੀ ਦੀ ਸਾਰੀ ਚੰਡੀਗੜ੍ਹ ਪੁਲਿਸ ਲਾਈ ਹੈ ਇੱਥੇ, ਸੀਟੀਯੂ ਬੱਸਿਸ ਕਿਰਾਏ ਤੇ ਲੈ ਕੇ ਗਏ ਕਿ ਵਿਦਿਆਰਥੀਆਂ ਨੂੰ ਚੁੱਕ ਕੇ ਬੱਸਾਂ ਦੇ ਵਿੱਚ ਪਾ ਕੇ ਲੈ ਕੇ ਜਾਵਾਂਗੇ।
ਅਸੀਂ ਅੱਤਵਾਦੀ ਹਾਂ? ਇੱਥੇ ਬੰਬ ਡਿਟੈਕਸ਼ਨ ਇਹਨਾਂ ਨੇ ਇੱਥੇ ਲੈ ਕੇ ਆਏ ਨੇ, ਇੱਥੇ ਪਾਣੀ ਦੀਆਂ ਬੁਛਾੜਾਂ ਤੇ ਲੈ ਕੇ ਆਏ ਨੇ ਟੈਂਕ। ਅਸੀਂ ਅੱਤਵਾਦੀ ਹਾਂ? ਸਾਨੂੰ ਦੱਸਿਆ ਜਾਵੇ, ਅਸੀਂ ਕੋਈ ਇੱਥੇ ਬੰਬ ਸੱਟਾਂਗੇ? ਜੇ ਅਸੀਂ ਇਹੀ ਕਰਨਾ ਹੁੰਦਾ ਤਾਂ ਅਸੀਂ ਇੰਨਾ ਵੱਡਾ ਇਕੱਠ ਨਾ ਕਰਦੇ। ਸਾਡੀ ਸਿਰਫ ਇੱਕ ਕਾਲ ਸੀ ਪੰਜਾਬ ਨੂੰ ਤੇ ਸਾਰਾ ਪੰਜਾਬ ਦਾ ਹੜ੍ਹ ਇੱਥੇ ਆਇਆ ਹੈ। ਜੇਕਰ ਅਸੀਂ ਇਸ ਤੋਂ ਵੱਡਾ ਇਕੱਠ ਕਰਾਂਗੇ ਤਾਂ ਪਤਾ ਨਹੀਂ ਕੀ ਕੀ ਹੋ ਜਾਊਗਾ। ਬਸ ਅਸੀਂ ਇਹੀ ਕਹਿੰਦੇ ਹਾਂ ਕੇਂਦਰ ਨੂੰ ਕਿ ਜਲਦੀ ਤੋਂ ਜਲਦੀ ਆਪਣਾ ਜਿਹੜਾ ਫੈਸਲਾ ਵਾਪਸ ਲੈ ਲੈ ਤਾਂ ਬਹੁਤ ਚੰਗਾ ਰਹੂਗਾ, ਫਿਰ ਨਹੀਂ ਤਾਂ ਬਾਕੀ ਉਹਨਾਂ ਨੂੰ ਪਤਾ ਹੀ ਹੈ।
ਬਈ ਜਦੋਂ ਅਸੀਂ ਐਂਟਰ ਕਰਦੇ ਹਾਂ ਗੇਟ ਦੇ ਉੱਤੇ, ਗੇਟ ਦੇ ਬਾਹਰ ਦੇਖਦੇ ਹਾਂ ਕਿ ਬਹੁਤ ਸਾਰੇ ਸਟੂਡੈਂਟਾਂ ਦੇ ਉੱਤੇ ਲਾਠੀ ਚਾਰਜ ਵੀ ਕੀਤਾ ਗਿਆ ਪੁਲਿਸ ਦੇ ਵੱਲੋਂ। ਬਹੁਤ ਸਾਰੇ ਸਟੂਡੈਂਟ ਤੇ ਜਿਹੜੇ ਸੰਘਰਸ਼ ਕਰ ਰਹੇ ਲੋਕ ਨੇ, ਉਹਨਾਂ ਨੂੰ ਡਿਟੇਨ ਕਰਕੇ ਲਿਜਾਇਆ ਜਾ ਰਿਹਾ। ਕੀ ਚੰਡੀਗੜ੍ਹ ਪੁਲਿਸ ਦਾ ਜਿਹੜਾ ਇਹ ਰਵੱਈਆ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਜੀ ਬਸ ਗੱਲ ਤਾਂ ਹੋਈ ਨਾ, ਪ੍ਰਸ਼ਾਸਨ ਡਰਿਆ ਹੋਇਆ ਕਿ ਕੁਝ ਵੀ ਕੁਝ ਕਰ ਸਕਦੇ ਆ, ਕਿਉਂਕਿ ਜਿਹੜੀ ਵਿਦਿਆਰਥੀ ਮੂਵਮੈਂਟ ਇਹਨਾਂ ਦੇ ਨਾਲ ਜਥੇਬੰਦੀਆਂ ਵੀ ਜੁੜ ਚੁੱਕੀਆਂ ਨੇ, ਪੂਰਾ ਦਾ ਪੂਰਾ ਪੰਜਾਬ ਇੱਥੇ ਹੈਗਾ। ਤਾਂ ਤੁਸੀਂ ਵੇਖ ਹੀ ਸਕਦੇ ਹੋ, ਅਸੀਂ ਹੁਣੇ ਹੀ ਇੱਕ ਨੰਬਰ ਗੇਟ ਤੇ ਗਏ ਸੀ, ਗੇਟ ਦੇ ਬੈਰੀਕੇਡ ਤੋੜ ਕੇ ਸਾਰੇ ਅੰਦਰ ਲੈ ਕੇ ਆਏ ਆ। ਗੇਟ ਦੋ ਤੋਂ ਕਾਫੀ ਜ਼ਿਆਦਾ ਕੀ ਇਹਨਾਂ ਨੇ ਚੱਕੇ ਵੀ ਆ ਤੇ ਤਿੰਨ ਗੱਡੀਆਂ ਭਰ ਕੇ ਲੈ ਵੀ ਗਏ ਜਿਹੜੇ ਸਾਡੇ ਮਾਂ-ਬਾਪ ਇੱਥੇ ਸਾਡੀ ਹਿਮਾਇਤ ਤੇ ਆਏ ਆ। ਪਰ ਅਸੀਂ ਇਸ ਹੜ੍ਹ ਨੂੰ, ਅਸੀਂ ਇਸ ਇਕੱਠ ਨੂੰ ਆਪਦੀ ਜਿੱਤ ਦਾ ਫੈਸਲਾ ਹੀ ਮੰਨਦੇ ਆ। ਇੱਕ ਸੌ ਇੱਕ ਪਰਸੈਂਟ ਅਸੀਂ ਇਹ ਕਹਿ ਸਕਦੇ ਆ ਕਿ ਸਰਕਾਰ ਜਿਹੜੀ ਕੇਂਦਰ ਦੀ ਇਹ ਝੁਕ ਚੁੱਕੀ ਹੈ ਤੇ ਹਜੇ ਝੁਕਣਾ ਇਹਦਾ ਹੋਰ ਥੋੜਾ ਬਾਕੀ ਹੈ।
ਹੂੰ ਬਈ ਜਿਹੜੀ ਸੈਨੇਟ ਹੈ, ਜੇਕਰ ਉਸ ਦੇ ਵਿੱਚ ਜਿਸ ਤਰ੍ਹਾਂ ਇਲੈਕਸ਼ਨਾਂ ਨੇ ਉਹ ਬੰਦ ਕਰਕੇ ਉਹਨਾਂ ਨੂੰ ਸਿਰਫ ਤੇ ਸਿਰਫ ਨੋਮੀਨੇਟਡ ਜਿਹੜੇ ਮੈਂਬਰ ਨੇ ਜੇਕਰ ਉਹ ਆਉਂਦੇ ਨੇ ਤਾਂ ਕੀ ਨੁਕਸਾਨ, ਕਿੰਨਾ ਕੁ ਨੁਕਸਾਨ ਹੋ ਸਕਦਾ ਯੂਨੀਵਰਸਿਟੀ ਦਾ?
ਜੀ। ਟੋਟਲੀ ਯੂਨੀਵਰਸਿਟੀ ਦਾ ਨੁਕਸਾਨ ਹੈ ਜੀ, ਕਿਉਂਕਿ ਜੇਕਰ ਇਹਨਾਂ ਦੀ ਵੀਸੀ ਹੈ ਨਾ ਜਿਹੜੀ, ਉਹ ਇੱਕ ਵਾਈਸ ਪ੍ਰੈਜ਼ੀਡੈਂਟ ਦਾ ਕੰਮ ਕਰਦੀ ਹੈ, ਜੇਕਰ ਉਹ ਹੀ ਚੁਣੇਗੀ ਤਾਂ ਉਹ ਖੁਦ ਆਰਐਸਐਸ ਦੀ ਬੰਦੀ ਹੈ, ਤਾਂ ਉਹ ਕੀ ਸਹੀ ਚੁਣ ਲਊਗੀ? ਤਾਂ ਜੇਕਰ ਉਹ ਚੁਣੇਗੀ ਉਹ ਆਰਐਸਐਸ ਦੀ, ਤਾਂ ਉਹ ਆਪਦੇ ਆਰਐਸਐਸ ਦੇ ਚਮਚੇ ਚੁਣੂਗੀ। ਤੇ ਇਸ ਕਰਕੇ ਸੈਨੇਟ ਦੇ ਇਲੈਕਸ਼ਨ ਇੱਥੇ ਹੋਣਾ ਬਹੁਤ ਜ਼ਰੂਰੀ ਹੈ। ਫੀਸਾਂ ਦੇ ਵਿੱਚ ਵਾਧੇ, ਹੋਸਟਲਾਂ ਦੀਆਂ ਫੀਸਾਂ ਦੇ ਵਿੱਚ ਵਾਧੇ, ਸਿਲੇਬਸ ਦਾ ਕਰਿਕੂਲਮ, ਉਹਨਾਂ ਦੇ ਟੀਚਰ, ਸਭ ਤੋਂ ਜ਼ਿਆਦਾ ਕੀ ਹੈ ਯੂਨੀਵਰਸਿਟੀ ਦੀ ਜਿਹੜੀ ਐਜੂਕੇਸ਼ਨ ਉਹਨੂੰ ਪ੍ਰਾਈਵੇਟ ਕੀਤਾ ਜਾਊਗਾ, ਤਾਂ ਇਹਦਾ ਬਹੁਤ ਹੀ ਜ਼ਿਆਦਾ ਤੇ ਬਹੁਤ ਹੀ ਵੱਡਾ ਨੁਕਸਾਨ ਹੈ। ਅਸੀਂ ਸੈਨੇਟ ਨੂੰ ਇਸ ਦੇ ਮੁਕਾਬਲੇ ਦੇਖਦੇ ਹਾਂ ਜਿਵੇਂ ਇੱਕ ਸੰਸਦ ਹੈ, ਕਿ ਸੰਸਦ ਜਿੱਦਾਂ ਚਲਾਉਂਦੀ ਹੈ ਉੱਦਾਂ ਹੀ ਇਹ ਸੈਨੇਟ ਕੀ ਹੈ ਪੂਰੀ ਯੂਨੀਵਰਸਿਟੀ ਨੂੰ ਚਲਾਉਂਦੀ ਹੈ ਜੀ।
ਤੇ ਲੱਗਦਾ ਵੀ ਹੁਣ ਜਿਹੜਾ ਇਹ ਸਾਰਾ ਇਕੱਠ ਹੈ ਇਸ ਦਾ ਨਤੀਜਾ ਜਲਦੀ ਹੀ ਜਿਹੜਾ ਸੈਂਟਰ ਸਰਕਾਰ ਆ ਇਹ ਕੋਈ ਨਾ ਕੋਈ ਫੈਸਲਾ ਜਿਹੜਾ ਅੱਜ ਲੈ ਲੂਗੀ?
ਹਾਂਜੀ ਹਾਂਜੀ, ਜਿਸ ਹਿਸਾਬ ਨਾਲ ਪ੍ਰਸ਼ਾਸਨ ਡਰਿਆ, ਮੇਰੇ ਹਿਸਾਬ ਨਾਲ ਤਾਂ ਬਹੁਤ ਜਲਦੀ ਆਊਗਾ, ਕਿਉਂਕਿ ਇਹ ਝੁਕ ਚੁੱਕੀ ਹੈ, ਹਜੇ ਹੋਰ ਵੀ ਝੁਕਣਾ ਬਾਕੀ ਹੈ। ਜੇਕਰ ਇੰਨੀ ਗਿਣਤੀ 'ਚ ਇਕੱਠ ਹੈ ਵੇਖ ਰਿਹਾ, ਕਾਫੀ ਜ਼ਿਆਦਾ ਅੰਮ੍ਰਿਤਸਰ ਤੋਂ ਆ ਰਿਹਾ ਮੋਰਚੇ, ਹੋਰ ਵੀ ਰਾਤੀ ਢਾਈ ਢਾਈ ਵਜੇ ਤੱਕ ਨੂਰਪੁਰ ਬੇਦੀ ਤੋਂ ਲੰਗਰ ਆਇਆ, ਇੱਥੇ ਪਰਾਂਠਿਆਂ ਦੇ ਦੁੱਧ ਦੇ ਲੰਗਰ ਚੱਲੇ ਹੋਏ ਆ। ਇੱਥੇ ਬਹੁਤ ਜ਼ਿਆਦਾ ਲੋਕ ਜਿਹੜੇ ਪਹੁੰਚੇ ਹੋਏ ਆ ਸਿਰਫ ਇੱਕ ਕਾਲ ਦੇ ਉੱਤੇ। ਤਾਂ ਅਸੀਂ ਇਹੀ ਸਮਝਦੇ ਹਾਂ ਕਿ ਇਹ ਸਾਡੀ ਇੱਕ ਸੌ ਇੱਕ ਪਰਸੈਂਟ ਸ਼ਾਮ ਤੱਕ ਜਿੱਤ ਹੋਊਗੀ।
ਜੀ। ਸੋ ਕਿਤੇ ਨਾ ਕਿਤੇ ਜਿਸ ਤਰ੍ਹਾਂ ਭੈਣ ਹੋਰਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਲੋਕਾਂ ਦਾ ਹੁੰਗਾਰਾ ਇਸ ਮੋਰਚੇ ਨੂੰ ਮਿਲ ਰਿਹਾ ਹੈ, ਲੋਕਾਂ ਦੇ ਇਕੱਠ ਦਾ ਹੁੰਗਾਰਾ ਮਿਲ ਰਿਹਾ ਹੈ, ਸੋ ਕਿਤੇ ਨਾ ਕਿਤੇ ਇਸ ਮੋਰਚੇ ਦੀ ਜਿਹੜੀ ਜਿੱਤ ਹੈ ਉਹ ਹੋ ਚੁੱਕੀ ਹੈ, ਕਿਉਂਕਿ ਲੋਕ ਜਦੋਂ ਇਕੱਠੇ ਹੋ ਜਾਂਦੇ ਨੇ ਉਦੋਂ ਸਰਕਾਰਾਂ ਕੀ, ਵੱਡੇ ਵੱਡੇ ਤਖਤ ਨੇ ਜਿਹੜੇ ਉਹਨਾਂ ਨੂੰ ਝੁਕਣਾ ਪੈਂਦਾ ਹੈ। ਤੇ ਅੱਜ ਉਹੀ ਲੋਕ ਇਕੱਠੇ ਹੋ ਚੁੱਕੇ ਨੇ, ਲੋਕਾਂ ਦਾ ਹੜ੍ਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਆ ਚੁੱਕਿਆ ਹੈ। ਤੇ ਜਿਹੜਾ ਹੁਣ ਬਾਕੀ ਫੈਸਲਾ ਸੁਣਾਉਣਾ ਸਰਕਾਰ ਨੇ ਕਿ ਹਾਂ ਜਿਹੜੀਆਂ ਸੈਨੇਟ ਦੀਆਂ ਚੋਣਾਂ ਨੇ ਉਹ ਕਦੋਂ ਹੋਣੀਆਂ ਨੇ, ਇਸ ਗੱਲ ਦੇ ਉੱਤੇ ਸਾਰੀ ਗੱਲ ਟਿਕੀ ਹੈ ਕਿ ਜਦੋਂ ਹੀ ਵੀਸੀ ਦੇ ਵੱਲੋਂ ਐਲਾਨ ਕਰ ਦਿੱਤਾ ਜਾਊਗਾ ਕਿ ਸੈਨੇਟ ਦੀਆਂ ਚੋਣਾਂ ਕਦੋਂ ਹੋਣਗੀਆਂ, ਉਸ ਤੋਂ ਬਾਅਦ ਇਸ ਸੰਘਰਸ਼ ਦੀ ਜਿੱਤ ਹੈ ਜਿਹੜੀ ਉਹ ਮੰਨੀ ਜਾਊਗੀ।